चलो ये बेचारे नहीं बच दे कई बार इन देखनी तो मनु कुछ हूं ये ठीक हो जाए अपने पैर खड़ा हो जाए मुंडा ठीक नहीं हुआ बड़ा इलाज कराया मैं नहीं ठीक हों ਮਾਪੇ ਦਵਾਈਆਂ ਲੈ ਕੇ ਤੇ ਆਂ ਥਾਂ ਥਾਂ ਤੇ ਗਈ ਮੈਂ ਲੈ ਕੇ ਨੂੰ ਪਰ ਨਹੀਂ ਇਹ ਰੇ ਮੈਂ ਦੋਲੇ ਪੰਦੇ ਨੂੰ ਧੁਮਾਕੀ ਧੁਮਾਕੀ ਦੋਲੇ ਪੰਦੇ ਤੇ ਦਾਅ ਹੋ ਜਾਂਦਾ ਜੀ ਆਹ ਦਿਖੋ ਪੈਰ ਗਲੇ ਆਵਾ ਕਿਤੇ ਮੈਂ ਕੰਮ ਨਹੀਂ ਜਾਣੀ ਤਾਂ ਕੀ ਕਰਾਂ ਇਹਨੂੰ ਸਮਝਾ ਫਿਰ ਕੰਮ ਕਰਾਂ ਹੱਸਣੀ ਆ ਬਚਰੋ ਹੱਸਦਾ ਵਾ ਕਦਾਂ ਯਾ ਕਦੀ ਰੋਂਦਾ ਕਦੀ ਹੱਸਦਾ ਗੱਲ ਨੂੰ ਸਮਝਦਾ ਦਾ ਨਹੀਂ ਹਾਂ ਹਾਂ ਹੱਲਾ ਟਾਕੜ ਕੀ ਦੇ ਨਾਲ ਹਾਂਜੀ ਇਹ ਖਾਂਦਾ ਪਿੰਦਾ ਨਹੀਂ ਕੁਛ ਤਾਂ ਇਹਦੀ ਵਾਸਤੇ ਵੀ ਤੇਰੇ ਲੈ ਆਉਣਾ ਕਿ ਜਿੰਨੀ ਖਾਂਦਾ ਨਹੀਂ ਐ ਸ਼ਾਜਮਾਨੋ

ਮੰਮਾ ਹਾਕ ਚ ਅਏ ਮੁੰਡਾ ਠੀਕ ਨਹੀਂ ਹਾ ਬੜਾ ਲਾਜ ਕਰਾਇਆ ਰ ਮੈਂ ਨਹੀਂ ਠੀਕ ਹੁੰਦਾ ਮੈਂ ਬਠੇਰੀ ਦਵਾਈਆਂ ਲੈ ਕੇ ਤੇ ਥਾਂ ਥਾਂ ਤੇ ਗਈ ਮੈਂ ਲੈ ਕੇ ਨੂੰ ਪਰ ਨਹੀਂ ਇਹ ਦੋਰੇ ਪੰਦੇ ਨੂੰ ਦਮਾਕੀ ਦਮਾਕੀ ਦੋਰੇ ਪੰਦੇ ਤੇ ਦਾ ਹੋ ਜਾਂਦਾ ਈ ਆਣ ਭੀ ਨਾ ਚਾਲ ਦਿੰਦਾ ਵਿੱਚ ਧਰ ਦੇ ਹਲਾ ਦੇ ਦੇਖੀ ਮੈਂ ਧਰ ਦੇ ਹਲਾ ਵੀ ਨਹੀਂ ਇੰਨੇ ਸਹੀ ਹੈਗੇ ਹਾਂਜੀ ਹਾਂਜੀ ਘਰ ਰੋਲਾ ਕੀ ਕਰਦਾ ਤੇ ਕੀ ਕਰਦੀ ਦਿਹਾੜੀ ਮੈਂ ਤਾਂ ਲਾਨੀ ਹਾਂ ਸਾਰਾ ਤਾਂ ਕੰਮ ਕਰਦੀ ਹਾਂ ਇਹਦੇ ਮਾਰੇ ਵਿਚਾਲੇ ਨੂੰ ਮੋਟੇ ਕੁਝ ਨਾ ਕੁਝ ਪਾ ਦੇ ਤਾਂ ਬੰਨੇ ਪਾਏ ਵੀ ਨਹੀਂ ਹੁੰਦੇ ਕਦੀ ਭੁੱਖੇ ਰਾਜਣੇ ਕਦੀ ਕਦੀ ਹੁੰਦਾ ਕਦੀ ਨਹੀਂ ਹੁੰਦਾ ਰਾਸ਼ਨ ਮੁਕਾ ਹਾਂ ਖਾ ਲੈਂਦਾ ਕੁਝ ਖਾਂਦਾ ਨਹੀਂ ਨਹੀਂ ਦੁੱਧ ਤਾਂ ਪੀਂਦਾ ਹਾਂ ਨਹੀਂ ਖਾ ਸਕਦਾ ਬੜੇ ਨਹੀਂ ਅੱਜ ਲੈ ਆਖ ਲੈ ਆਖ ਨਹੀਂ ਨੂੰ ਨਹੀਂ ਖਾ ਸਕਦਾ ਨਹੀਂ ਹੈ ਬਚਪਨ ਤਾਂ ਠੀਕ ਸੀਗਾ ਮੋਟਾ ਤਕੜਾ ਸੀ ਦੋ ਦ ਮਹੀਨੇ ਸੀ ਤਾਂ ਦਵਾਈ ਗੁਰੂ ਵਾਈ ਗੁਰੂ ਕਹਿੰਦਾ ਸੀ ਹੈ ਬਾਅਦੋਂ ਨਹੀਂ ਫਿਰ ਇਹਦੇ ਤਾਂ ਬਾਕੀ ਦੋੜੇ ਪੈਂਦੇ ਰਹੇ ਹਾਂ ਉਹ ਉਮਰ ਕਿ ਦੀ ਸੀ ਇਹਦੇ 11 ਸਾਲ ਲੈ ਕੇ ਗਏ ਡਾਕਟਰ ਦੇ ਕੋਲ ਹਾਂਜੀ ਡਾਕਟਰ ਨੇ ਜਵਾਬ ਦਿੱਤਾ ਕਹਿੰਦਾ ਇਹ ਬਲੌਕ ਹੋ ਗਿਆ ਇਹਦੇ ਉਹ ਹੱਡੀਆਂ ਦੀ ਮੋਟੀ ਬਣ ਗਈ ਹਾਂਜੀ ਕੀ ਕਹਿੰਦੇ ਬੜੇ ਲੋਕੀ ਵੇਖਣ ਦੇ ਕੀ ਕਹਿੰਦੇ ਨੇ ਡਾਕਟਰ ਹੁਣ ਸੇਬ ਦਾਖਲ ਕਰਾਇਆ ਹੀ ਦੋ ਤਿੰਨ ਵਾਰੀ ਮੈਂ ਅੰਮ੍ਰਿਤ ਸਰ ਕੀ ਕਹਿੰਦੇ ਉਹਨਾਂ ਨੂੰ ਮਦਦ ਕਿਦਾਂ ਦੀ ਜਾਂਦੇ ਐਨੂੰ ਠੀਕ ਹੋ ਜਾਏ ਵਿਚਾਰਾ ਮੁੰਡਾ ਆਪਣੇ ਪੈਰਾਂ ਤੇ ਖੜਾ ਹੋ ਜਾਏ ਬਸ ਇਹੀ ਚਾਹਨੇ ਹੈ ਹੀ ਵੇਖ ਕੇ ਹੁੰਦਾ ਨਹੀਂ ਕਿ ਇਹਨਾਂ ਦੀ ਸੇਵਾ ਕਰਨੀ ਹੈ ਅੱਡੀ ਹੀ ਸੇਵਾ ਕਰਨੀ ਹਾਂਜੀ ਚਲੋ ਇਹ ਨਹੀਂ ਵਿਚਾਰੇ ਨਹੀਂ ਮੱਟ ਜਾਏ ਮੈਂ ਤਾਂ ਕਈ ਵਾਰੀ ਇਹਨਾਂ ਨੂੰ ਦੇਖ ਨਹੀਂ ਤਾਂ ਮਾਨੂੰ ਕੁਝ ਹੁੰਦਾ ਵਾ ਇਹ ਠੀਕ ਹੋ ਜਾਏ ਪਰ ਪੈਰਾਂ ਤੇ ਖੜਾ ਹੋ ਜਾਏ ਜਦੋਂ ਲਾਜ਼ ਹੁੰਦੀ ਹੈ ਨਾ ਜੀ ਪਰਮਾਤਮਾ ਕੋ ਸੁੱਖਾ ਸੁਖਦੇ ਹਾਂਜੀ ਹਾਂਜੀ ਬਥੇਰੇ ਮੈਂ ਤਾਂ ਜਾਣੀ ਹੈ ਕਿਨੇ ਸੁੱਖਾ ਸੁੱਖ ਲਈ ਆਪੋ ਆਹ ਹਾਂਜੀ ਹਾਂਜੀ ਕਿੱਥੇ ਸੁੱਖੀ ਸੁਖਾਥੇ ਹੋਰਦੀ ਸਾਹ ਦਾ ਗੁਰਦੁਆਰੇ ਲਈ ਹਮੇ ਮੰਗ ਕੇ ਮੁੰਡਾ ਕੋ ਪਰਮਾਤਮਾ ਨੇ ਕੀ ਹੈ ਉਹਨੂੰ ਮਨਜ਼ੂਰੀ ਨਹੀਂ ਆ ਉਹ ਮਾਰ ਕਰਤਾ ਕੋਈ ਰਿਸ਼ਤੇਦਾਰ ਨਹੀਂ ਆ ਲੱਗੇ ਹਾਂਜੀ ਕੋਈ ਰਿਸ਼ਤੇਦਾਰ ਨਹੀਂ ਆਉਂਦੇ ਰਹੇ ਹਨ ਨਹੀਂ ਕਿਹ ਰਿਸ਼ਤੇਦਾਰ ਨੇ ਬਾਹਰ ਨਹੀਂ ਫੜੀ ਕਿ ਚਲੇ ਇਲਾਜ ਕਰਾ ਦਈਏ ਦਾ ਪੁੱਤ ਦਾ ਕਿ ਕੱਜ ਕੱਲ ਕੋ ਤੁਹਾਨੂੰ ਪਤਾ ਅੱਜ ਕੱਲ ਦੇ ਬੰਦੇ ਚ ਕੋਣ ਕੀ ਦਾ ਹਾਂ ਨਹੀਂ ਕੋਈ ਕੀ ਦਾ ਬੰਦਾ ਅੱਜ ਕੱਲ ਮੜੋ ਕੋ ਕਹਿੰਦੇ ਕਿੰਨੇ ਮਾਂ ਵੀ ਹਾਂ ਕਿੰਨੇ ਕੇ ਪੈਸੇ ਕਮਾ ਲੈਂਦੇ ਮੈਂ ਕੋਈ ਦਿੰਦਾ ਕੋਈ ਨਹੀਂ ਦਿੰਦਾ ਸਾਰੇ ਦਾ ਕੰਮ ਕਰਦੀ ਹਾਂ ਘਰ ਘਰ ਜਾ ਕੇ ਕਿਉਂ ਤਸ ਨਹੀਂ ਆਉਂਦਾ ਵੇਖ ਕੇ ਪੁੱਤ ਠੀਕ ਨਹੀਂ ਪੈਸੇ ਤੇਰੇ ਮਾਰਕੇ ਕੀ ਕਰਨਾਗੇ ой ау, дэр дэ хооро боор, дэр дэ нэ нэ, кой.